ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅੱਜ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਸਾਰੀ ਸਿੱਖ ਸੰਗਤ ਨੇ ਬਹੁਤ ਹੀ ਉਤਸ਼ਾਹ, ਸ਼ਰਧਾ ਭਾਵਨਾ ਦੇ ਨਾਲ ਮਨਾਇਆ। ਇਸ ਮੌਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਨਗਰ ਕੀਰਤਨ ਵੀ ਕੱਢੇ ਗਏ, ਬਹੁਤ ਵੱਡੇ ਪੱਧਰ ਤੇ ਧਾਰਮਿਕ ਸਮਾਗਮ ਕਰਵਾਏ ਗਏ, ਸੰਗਤਾਂ ਦੇ ਲਈ ਲੰਗਰਾਂ ਦਾ ਜਿਹੜਾ ਵੱਡੇ ਪੱਧਰ ਤੇ ਪ੍ਰਬੰਧ ਕੀਤਾ ਗਿਆ। ਸੋ ਇਸ ਮੌਕੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਨੇ ਸਾਡੇ ਮੁਰਮੂ, ਦ੍ਰੋਪਦੀ ਮੁਰਮੂ, ਉਹਨਾਂ ਵੱਲੋਂ ਵਧਾਈ ਹੈ ਜਿਹੜੀ ਉਹ ਸਿੱਖ ਸੰਗਤ ਨੂੰ ਦਿੱਤੀ ਗਈ ਹੈ। ਸੋ ਅਜਿਹੇ ਸਮੇਂ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਜਿਹੜੇ ਉਹਨਾਂ ਨੇ ਵੀ ਵਧਾਈ ਦਿੱਤੀ ਹੈ, ਉਹ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਦਰਬਾਰ ਸਾਹਿਬ ਨਤਮਸਤਕ ਹੋਣ ਸਮੇਂ ਕੁਝ ਅਹਿਮ ਬਿਆਨ ਉਹਨਾਂ ਵੱਲੋਂ ਦਿੱਤੇ ਗਏ ਨੇ ਜੋ ਕਿ ਸੰਬੰਧਿਤ ਨੇ ਕਰਤਾਰਪੁਰ ਦੇ ਲਾਂਘੇ ਦੇ ਨਾਲ, ਜੋ ਕਿ ਵੱਡੇ ਪੱਧਰ ਦੇ ਉੱਪਰ ਮੰਗ ਚੱਲ ਰਹੀ ਹੈ ਕਿ ਇਸ ਨੂੰ ਖੋਲ੍ਹਿਆ ਜਾਵੇ। ਸੋ ਗੱਲਬਾਤ ਕਰਾਂਗੇ, ਹੋਰ ਵੀ ਕਈ ਵਿਸ਼ੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਵੱਡੇ ਪੱਧਰ ਦੇ ਉੱਪਰ ਮਨਾਇਆ ਗਿਆ ਪ੍ਰਕਾਸ਼ ਦਿਹਾੜਾ, ਅਜਿਹੇ ਸਮੇਂ ਦੇ ਵਿੱਚ ਵਧਾਈਆਂ ਵੀ ਇੱਕ ਪਾਸੇ ਦਿੱਤੀਆਂ ਗਈਆਂ, ਪਰ ਨਾਲ ਨਾਲ ਬਿਆਨਬਾਜ਼ੀ ਦਾ ਦੌਰ ਵੀ ਚੱਲਿਆ। ਕੁਝ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਦੇ ਸਾਹਮਣੇ ਰੱਖੀਆਂ ਗਈਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਵੱਲੋਂ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਉਸ ਵੇਲੇ ਜਨਮ ਲਿਆ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ, ਮਾਤਾ ਤ੍ਰਿਪਤਾ ਜੀ ਮਹਿਤਾ ਕਾਲੂ ਸਾਹਿਬ ਦੇ ਘਰ, ਜਦੋਂ ਚਾਰੇ ਪਾਸੇ ਅਗਿਆਨਤਾ ਹੀ ਅਗਿਆਨਤਾ ਫੈਲੀ ਹੋਈ ਸੀ। ਇਸੇ ਕਰਕੇ ਕਿਹਾ ਨਾ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜੱਗ ਚਾਨਣ ਹੋਇਆ। ਭਾਵ ਧੁੰਦ ਕਹਿੰਦੇ ਅਗਿਆਨਤਾ ਨੂੰ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਤੇ ਅੱਜ ਉਹ ਮਨਫੀ ਹੋ ਚੁੱਕੀ ਹੈ ਪ੍ਰਭਜੋਤ, ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਜਦੋਂ ਵੀ ਕਿਸੇ ਦੇ ਨਾਲ ਕੋਈ ਦੁਬਿਧਾ ਦੂਰ ਕਰਨੀ ਹੈ, ਕੋਈ ਹੋਰ ਗੱਲਬਾਤ ਕਰਨੀ ਹੈ, ਤਾਂ ਵੱਧ ਤੋਂ ਵੱਧ ਸੰਵਾਦ ਕਰੋ, ਉਹ ਬੰਦੇ ਦੇ ਨਾਲ ਜਾ ਕੇ ਤੁਸੀਂ ਗੱਲਬਾਤ ਕਰੋ, ਉਹਦੀ ਗੱਲ ਪਹਿਲਾਂ ਸੁਣਿਓ। ਇਸੇ ਕਰਕੇ ਤਾਂ ਕਿਹਾ ਨਾ, ਜਬ ਲਗ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ।
ਕਹੀਏ
ਪਹਿਲਾਂ ਸੁਣੀਆਂ ਕਿਹਾ
ਹੂੰ
ਵੀ ਅਗਲੇ ਦੀ ਗੱਲ ਸੁਣ ਲਓ। ਆਪਾਂ ਡਾਕਟਰ ਕੋਲ ਜਾਂਦੇ ਆ ਨਾ, ਜੇ ਡਾਕਟਰ ਮਰੀਜ਼ ਦੀ ਬੜੇ ਧਿਆਨ ਦੇ ਨਾਲ ਗੱਲ ਸੁਣ ਲਵੇ ਤਾਂ ਅੱਧੀ ਤਾਂ ਬਿਮਾਰੀ ਮਰੀਜ਼ ਦੀ ਵੈਸੀ ਦੇ ਠੀਕ ਹੋ ਜਾਂਦੀ ਹੈ। ਮੇਰੇ ਕਹਿਣ ਦਾ ਮਤਲਬ, ਉਹ ਜਿੱਥੇ ਜਿੱਥੇ ਵੀ ਗਏ ਉਹਨਾਂ ਨੇ ਵਿਗਿਆਨਕ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ।
ਹੂੰ
ਜਪਜੀ ਸਾਹਿਬ ਜਿਹੜੀ ਉਹਨਾਂ ਦੀ ਬਾਣੀ ਹੈ, ਉਹਦੇ ਵਿੱਚ ਕਿੰਨਾ ਕੁਝ ਨਹੀਂ ਕਿਹਾ। ਧਰਤੀ ਹੋਰ ਪਰੈ ਹੋਰ ਹੋਰ,
ਹੋਰ ਹੋਰ ਹੂੰ
ਤਿਸ ਤੇ ਕਵਨ ਚਲਾ ਜੋਰ, ਹੈ ਨਾ।
ਹੂੰ
ਸੋ ਕਿੰਨਾ ਕੁਝ ਉਹਨਾਂ ਨੇ ਉਹਦੇ ਵਿੱਚ ਬਿਆਨ ਕੀਤਾ। ਉਹਨਾਂ ਨੇ ਮਨੁੱਖਤਾ ਨੂੰ ਅਗਿਆਨਤਾ ਦੇ ਵਿੱਚੋਂ, ਔਰ ਸਭ ਤੋਂ ਵੱਧ ਜਿਹੜੀ ਸਾਡੀ ਔਰਤ ਜਾਤ ਹੈ, ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਧੋ ਧੋ ਪੀਵੇ। ਸਭ ਤੋਂ ਪਹਿਲਾਂ ਉਹਨਾਂ ਨੇ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਹਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਐ।
ਜਿੱਤ ਜੰਮੈ ਰਾਜਾ। ਬਿਲਕੁਲ।
ਜਦੋਂ ਜਗਨਨਾਥਪੁਰੀ ਦੇ ਵਿੱਚ ਗਏ, ਜਿੱਥੇ ਆਰਤੀ ਕਰ ਰਹੇ ਸੀ ਉੱਥੋਂ ਦੇ ਪਾਂਡੇ, ਉਹਨਾਂ ਨੂੰ ਕੀ ਕਿਹਾ ਕਿ ਤੁਸੀਂ ਤਾਂ ਐਵੇਂ ਥਾਲ ਦੇ ਵਿੱਚ ਆ ਦੀਵੇ ਰੱਖ ਕੇ ਮੋਤੀ ਰੱਖ ਕੇ ਕਰਨ ਲੱਗੇ ਹੋ, ਤੇ ਕੁਦਰਤ ਦੀ ਆਰਤੀ ਤਾਂ ਚੌਵੀ ਘੰਟੇ ਹੋ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਬਰੋ ਕਰੇ। ਇਹ ਸਾਰਾ ਕੁਝ ਉਹਨਾਂ ਨੇ ਕਿਹਾ। ਉਹਨਾਂ ਨੇ ਜਿਹੜਾ ਸਭ ਤੋਂ ਵੱਡਾ ਸੰਦੇਸ਼ ਦਿੱਤਾ ਪ੍ਰਭਜੋਤ, ਉਹ ਕਿਰਤ ਦਾ ਸੰਦੇਸ਼ ਦਿੱਤਾ
ਬਿਲਕੁਲ।
ਕਿ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸੈ ਬਾਹਰਾ ਜੀਓ। ਅੱਬਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜੈ ਕੌਣ ਭਲੇ ਕੋ ਮੰਦੇ। ਜਦੋਂ ਅਸੀਂ ਇਹ ਕਹਿੰਦੇ ਆ ਨਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ,
ਬੁਰਾ ਨਹੀਂ ਕੋਈ,
ਪ੍ਰਣਵਤ ਨਾਨਕ ਤਾਰੇ ਸੋਏ। ਸੋ ਅੱਜ ਉਹਨਾਂ ਦੇ ਪੰਜ ਸੌ ਛਪੰਜਾਵੇਂ ਪ੍ਰਕਾਸ਼ ਦਿਹਾੜੇ ਦੇ ਉੱਤੇ ਪੂਰੇ ਵਿਸ਼ਵ ਭਰ ਦੇ ਵਿੱਚ ਉਹਨਾਂ ਦੇ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾਇਆ ਜਾ ਰਿਹਾ। ਇੱਥੇ ਬਸ ਨਹੀਂ,
ਜੀ
ਅੱਜ ਰਾਤ ਨੂੰ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਦੀਪਮਾਲਾ ਹੋਣੀ ਹੈ, ਉੱਥੇ ਆਤਿਸ਼ਬਾਜ਼ੀ ਵੀ ਸੰਗਤ ਕਰਦੀ ਹੈ ਤੇ ਆਪਣੇ ਲੋਕ ਬੱਚੇ ਵੀ
ਬਿਲਕੁਲ।
ਜਿਹੜਾ ਦੀਵਾਲੀ ਵੇਲੇ ਪਟਾਕੇ ਪਟੂਕੇ ਪਜਾ ਕੇ ਰੱਖ ਲੈਂਦੇ ਆ ਨਾ, ਉਹ ਫਿਰ ਅੱਜ ਚਲਾਏ ਜਾਣੇ ਨੇ।
ਉਹ ਅੱਜ ਚੱਲਣੇ ਆ।
ਇਸੇ ਕਰਕੇ ਸੁਪਰੀਮ ਕੋਰਟ ਨੇ ਅੱਜ ਵੀ ਛੋਟ ਦਿੱਤੀ ਹੋਈ ਹੈ ਖੈਰ, ਇਸ ਗੱਲ ਵੱਲ ਨਾ ਜਾਈਏ।
ਜੀ।
ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਵਾਰ-ਵਾਰ ਕਿਹਾ ਕਿ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਅਪਣਾਉਣਾ ਵੀ ਚਾਹੀਦਾ, ਚੱਲਣਾ ਵੀ ਚਾਹੀਦਾ। ਇਸੇ ਤਰ੍ਹਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਪੰਜਾਬ ਦੇ ਮੁੱਖ ਮੰਤਰੀ ਖੁਦ ਅੱਜ ਦਰਬਾਰ ਸਾਹਿਬ ਗਏ ਪਰਿਵਾਰ ਦੇ ਨਾਲ, ਉੱਥੇ ਮੱਥਾ ਵੀ ਟੇਕਿਆ, ਪਰ ਉੱਥੇ ਇੱਕ ਕਲੈਣੀ ਘਟਨਾ ਵੀ ਵਾਪਰੀ ਕਿ ਇੱਕ ਸਿਰ ਫਿਰਿਆ ਵਿਅਕਤੀ ਉੱਥੇ ਆ ਗਿਆ, ਜਿਹਦੇ ਬਾਰੇ ਕਥਿਤ ਰੂਪ ਦੇ ਵਿੱਚ ਕਿਹਾ ਜਾ ਰਿਹਾ ਉਹਨੇ ਕੋਈ ਨਾ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ ਤੇ ਉਹ ਜਵਾਨ ਸਬੰਧ ਵੀ ਗੁਆਂਢੀ ਰਾਜ ਹਰਿਆਣੇ ਦੇ ਨਾਲ ਰੱਖਦਾ।
ਹਾਂਜੀ, ਹੂੰ ਹਰਿਆਣੇ ਨਾਲ ਜੀ।
ਕਿਉਂ ਆਇਆ, ਕਾਹਤੋਂ ਆਇਆ? ਅਸੀਂ ਹੁਣ ਤੱਕ ਦੇਖਿਆ ਕਿ ਇਹ ਲੋਕ ਫੜੇ ਤਾਂ ਜਾਂਦੇ ਨੇ, ਇਹਨਾਂ ਦਾ ਮੁੱਦਾ ਖਤਮ ਕਰ ਦਿੱਤਾ ਜਾਂਦਾ, ਮਾਰ ਦਿੱਤੇ ਜਾਂਦੇ ਨੇ। ਉਹਨੂੰ ਫੜ ਕੇ ਇਹ ਜਾਣਕਾਰੀ ਨਹੀਂ ਇਕੱਤਰ ਕੀਤੀ ਜਾਂਦੀ ਕਿ ਤੈਨੂੰ ਭਾਈ ਭੇਜਿਆ ਕਿਹਨੇ ਹੈ, ਤੇਰੇ ਪਿੱਛੇ ਭੇਜਣ ਵਾਲੀ ਸ਼ਕਤੀ ਕੌਣ ਹੈ।
ਹੂੰ
ਇਹ ਵੀ ਜੇ ਉੱਥੇ ਉਹ ਟਾਸਕ ਫੋਰਸ ਵਾਲੇ ਜਾਂ ਸਿੱਖ ਜਥੇਬੰਦੀਆਂ ਦੇ ਡਿੱਕੇ ਚੜ੍ਹ ਜਾਂਦਾ ਜਾਂ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਨੇ ਕੋਈ ਵੀ,
ਬਿਲਕੁਲ,
ਤਾਂ ਸ਼ਾਇਦ ਉਹਦਾ ਜਿਹੜੀ ਉੱਥੇ ਕੋਈ ਹੋਰ ਤਰ੍ਹਾਂ ਦੀ ਘਟਨਾ ਵਾਪਰ ਸਕਦੀ ਸੀ। ਇਹ ਲੋਕਾਂ ਨੂੰ, ਔਰ ਮੈਂ ਸਭ ਤੋਂ ਵੱਧ ਸਮਝਦਾ ਕਿ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਪੁਲਿਸ ਦਾ ਪ੍ਰਬੰਧ ਵੀ ਹੈ,
ਹੂੰ
ਸ਼੍ਰੋਮਣੀ ਕਮੇਟੀ ਦੀ ਆਪਣੀ ਟਾਸਕ ਫੋਰਸ ਵੀ ਹੈ। ਸੋ ਇਹੋ ਜਿਹੇ ਲੋਕਾਂ ਨੂੰ ਦੂਰ ਰਖਾਉਣਾ ਚਾਹੀਦਾ ਤੇ ਜਿਹੜੇ ਵੀ ਉਹਦੇ ਪਿੱਛੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹ ਇਨਸਾਨੀਅਤ ਦੇ ਦੋਸਤ ਮਿੱਤਰ ਨਹੀਂ ਹੈਗੇ, ਇਨਸਾਨੀਅਤ ਦੇ ਉਲਟ ਜਾ ਕੇ ਕੰਮ ਕਰਦੇ ਆ।
ਬਿਲਕੁਲ।
ਅੱਜ ਦੇ ਜ਼ਮਾਨੇ ਦੇ ਵਿੱਚ ਇਹਨਾਂ ਤੋਂ ਬਚਣ ਦੀ ਲੋੜ ਹੈ। ਤੇ ਗੁਰੂ ਨਾਨਕ ਦੇਵ ਜੀ ਇੱਕੋ ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਸਭ ਤੋਂ ਵੱਧ ਪਹਿਲੇ ਤਾਂ ਕਿਰਤ ਨੂੰ ਤਰਜੀਹ ਦਿੱਤੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਹੂੰ
ਤੇ ਦੂਜਾ ਜਿਹੜੀਆਂ ਗੱਲਾਂ ਅਸੀਂ ਅੱਜ ਕਰਦੇ ਹਾਂ ਕਿ ਸੁਪਰੀਮ ਕੋਰਟ ਪਰਾਲੀ ਤੇ ਪਾਬੰਦੀ ਲਾ ਰਹੀ ਹੈ, ਦੂਜਾ ਕੀਤਾ ਜਿਹੜਾ ਉਹਨਾਂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹੂੰ ਪਵਨ ਗੁਰੂ ਪਾਣੀ ਪਿਤਾ।
ਨਾ ਅਸੀਂ ਗੁਰੂ ਛੱਡਿਆ, ਨਾ ਅਸੀਂ ਪਿਤਾ ਛੱਡਿਆ, ਨਾ ਮਾਤਾ ਛੱਡੀ।
ਹੂੰ
ਇਸੇ ਕਰਕੇ ਤਾਂ ਗੁਰਬਾਣੀ ਦੇ ਵਿੱਚ ਇੱਕ ਹੋਰ ਆਉਂਦਾ ਕਿ ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਸੋ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਜੇ ਉਹਨਾਂ ਦੀ ਕਿਰਤ ਕਰੋ ਵਾਲੀ ਗੱਲ ਨੂੰ ਵੀ ਕੰਨ 'ਚ ਪਾ ਲਈਏ, ਉਹਦੇ ਤੇ ਪਹਿਰਾ ਦੇਣਾ ਸ਼ੁਰੂ ਕਰ ਦਈਏ, ਤਾਂ ਪ੍ਰਭਜੋਤ, ਤੁਸੀਂ ਕਹਿ ਸਕਦੇ ਹੋ ਬਹੁਤ ਸਾਰੀਆਂ ਸਮੱਸਿਆਵਾਂ ਆਪਣੇ ਆਪ ਹੀ ਠੀਕ ਹੋ ਸਕਦੀਆਂ।
ਜੀ ਡਾਕਟਰ ਸਾਹਿਬ, ਜ਼ਿਕਰ ਕਰਤਾਰਪੁਰ ਲਾਂਘੇ ਵਾਲੇ ਬਿਆਨ ਦਾ ਵੀ ਕਰ ਦਿਓ ਮੁੱਖ ਮੰਤਰੀ ਸਾਹਿਬ ਦੇ।
ਹਾਂ,
ਜੀ।
ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਜਦੋਂ ਖੁੱਲਿਆ, ਉਹਦੇ ਬਾਰੇ ਫੇਰ ਅੱਜ ਮੁੱਖ ਮੰਤਰੀ ਨੇ ਕਿਹਾ ਕਿ ਭਾਈ ਸਾਹਿਬ, ਇਹ ਤੁਰੰਤ ਪੱਧਰ ਤੇ ਹੋਣਾ ਚਾਹੀਦਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇਹ ਲਾਂਘਾ ਖੁੱਲਿਆ ਤਾਂ ਦੋ ਖਿਡਾਰੀ ਕ੍ਰਿਕਟ ਦੇ,
ਜੀ,
ਇੱਕ ਪ੍ਰਧਾਨ ਮੰਤਰੀ ਉਧਰ ਦਾ ਇਮਰਾਨ ਖਾਨ, ਦੂਜਾ ਉਹਦਾ ਪਰਮ ਮਿੱਤਰ ਨਵਜੋਤ ਸਿੰਘ ਸਿੱਧੂ।
ਹੂੰ ਨਵਜੋਤ ਸਿੱਧੂ।
ਜਦੋਂ ਨਵਜੋਤ ਸਿੰਘ ਸਿੱਧੂ ਉਧਰ ਉਹਦੇ ਸਹੁੰ ਚੁੱਕ ਸਮਾਗਮ 'ਚ ਗਿਆ ਤਾਂ ਉਸ ਵੇਲੇ ਦੇ ਉਹਨਾਂ ਦੇ ਫੌਜ ਮੁਖੀ ਜਿਹੜੇ ਉਹ ਕਰਨ ਜਵੇਦ ਬਾਜਵਾ ਸਾਹਿਬ ਨੇ, ਉਹਨਾਂ ਨੇ ਜੱਫੀ ਪਾ ਲਈ ਸੀ ਤੇ ਬਾਤ ਦਾ ਬਤੰਗੜ ਬਣਾ ਬਣਾ ਕੇ ਇਹਨਾਂ ਲੋਕਾਂ ਨੇ ਉਹ ਕੁਝ ਕਿਹਾ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੋਨਾਂ ਖਿਡਾਰੀਆਂ ਦੀ ਜੱਫੀ ਕੰਮ ਆਈ ਤੇ ਲਾਂਘਾ ਖੁੱਲ ਗਿਆ।
ਹੂੰ
ਲਾਂਘਾ ਖੁੱਲ ਗਿਆ, ਸਵੇਰੇ ਜਾ ਕੇ ਸ਼ਾਮ ਨੂੰ ਵਾਪਸ ਆ ਜਾਂਦੇ ਸੀ।
ਵਾਪਸ
ਜਦੋਂ ਤੋਂ ਉੱਥੇ ਬਰਸਾਤ ਹੋਈ, ਹੜ੍ਹ ਆਏ, ਉਹ ਕਾਫੀ ਪ੍ਰਭਾਵਿਤ ਹੋਇਆ। ਪਰ ਇਹ ਗੱਲ ਮੰਨਣੀ ਪਊਗੀ, ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਬੀਬੀ ਮਰੀਅਮ ਸ਼ਰੀਫ, ਜਿਹੜੀ ਕਿ ਨਵਾਜ਼ ਸ਼ਰੀਫ ਸਾਹਿਬ ਦੀ ਬੇਟੀ ਹੈ,
ਜੀ ਜੀ
ਉਹਨਾਂ ਨੇ ਤੇ ਜਿਹੜੇ ਉੱਥੋਂ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਮਿਸਟਰ ਅਰੋੜਾ, ਸ਼ਾਇਦ ਪੂਰਾ ਨਾਂ ਉਹਨਾਂ ਦਾ ਰਮੇਸ਼ ਸਿੰਘ ਅਰੋੜਾ ਹੈ, ਉਹ ਸਾਰਿਆਂ ਨੇ ਚੰਦ ਦਿਨਾਂ ਦੇ ਵਿੱਚ ਹੀ ਦੁਬਾਰਾ ਠੀਕ ਕਰਤਾ ਸੀ।
ਹਾਂਜੀ, ਰਮੇਸ਼ ਸਿੰਘ ਅਰੋੜਾ। ਡੇਢ ਕੁ ਦਿਨ ਲੱਗਿਆ ਮੈਨੂੰ ਲੱਗਦਾ ਹਾਰਡਲੀ ਖਿੱਚ ਕੇ।
ਉਹਨਾਂ ਨੇ ਬਹੁਤ ਉੱਥੇ ਉਹ ਕੰਮ ਕੀਤਾ। ਤੇ ਜੇ ਪੁਰਾਣਾ ਇਤਿਹਾਸ ਤੁਸੀਂ ਚੱਕ ਕੇ ਦੇਖੋ, ਜਿਹੜੇ ਬੰਦੇ ਵੀਜ਼ਾ ਲਵਾ ਕੇ ਉਧਰ ਨਹੀਂ ਜਾ ਸਕਦੇ, ਜਿਹੜੇ ਕਰਤਾਰਪੁਰ ਲਾਂਘੇ ਦੇ ਵਿੱਚ ਗਏ, ਕਿੰਨੇ ਭਰਾਵਾਂ ਭੈਣਾਂ ਨੂੰ ਇਹ ਲਾਂਘੇ ਦੇ ਨਾਲ, ਤੇ ਉਹ ਇਹ ਗੱਲ ਵੀ ਸੋਚ ਰਹੇ ਆ ਕਿ ਨੇੜੇ ਭਵਿੱਖ ਦੇ ਵਿੱਚ ਜੇ ਸਾਰਾ ਕੁਝ ਠੀਕ ਠਾਕ ਰਹੇ ਤਾਂ ਅਸੀਂ ਇੱਕ ਰਾਤ ਦਾ ਪ੍ਰਬੰਧ ਵੀ ਕਰਕੇ ਦੇ ਸਕਦੇ ਹਾਂ।
ਹਾਂਜੀ, ਇਹ ਉੱਥੋਂ ਦੀ ਕਮੇਟੀ ਸੋਚ ਰਹੀ ਹੈ।
ਹਾਂ, ਉਹ ਸੋਚ ਰਹੇ ਨੇ, ਉਹਦੇ ਲਈ ਪ੍ਰਬੰਧ ਵੀ ਹੋ ਰਹੇ ਨੇ, ਸਰਾਵਾਂ ਸਰਾਵਾਂ ਬਣ ਰਹੀਆਂ ਨੇ, ਦੂਜਾ ਬਣ ਰਿਹਾ, ਤੀਜਾ ਬਣ ਰਿਹਾ, ਤਾਂ ਕਿ ਸਾਡੇ ਮਹਿਮਾਨ ਆਉਣ, ਇੱਕ ਰਾਤ ਇੱਥੇ ਠਹਿਰਨ, ਅਗਲੇ ਦਿਨ ਸਵੇਰੇ ਉਹ ਵਾਪਸ ਚੱਲ ਜਾਣ, ਨਵਾਂ ਜਥਾ ਆ ਜੇ।
ਹਾਂਜੀ, ਮੇਰੀ ਗੱਲ ਹੋਈ ਸੀ ਇਸ ਸੰਬੰਧਿਤ ਉਹਨਾਂ ਨਾਲ। ਦੂਜਾ ਜਥਾ ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਭਾਰਤ ਸਰਕਾਰ ਇਸ ਦੀ ਜੇਕਰ ਪਰਮਿਸ਼ਨ ਦਿੰਦੀ ਹੈ ਅਸੀਂ ਪੂਰੀ ਤਰ੍ਹਾਂ ਨਾਲ ਰੈਡੀ ਹਾਂ ਜੀ।
ਹਾਂ ਬਿਲਕੁਲ, ਉਹਨਾਂ ਨੇ ਜਿਹੜਾ ਹੈਗਾ ਇਸ ਪਾਸੇ ਵੱਲ ਕਾਫੀ ਕੰਮ ਕੀਤਾ। ਔਰ ਜਦੋਂ ਤੋਂ ਇਹ ਲਾਂਘਾ ਖੁੱਲਿਆ ਤੇ ਆਪਾਂ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਬਹੁਤ ਸਾਰੇ ਲੋਕਾਂ ਨੂੰ, ਪਰਿਵਾਰਾਂ ਨੂੰ, ਵਿਛੜੇ ਹੋਇਆਂ ਨੂੰ ਮਿਲਾਇਆ ਵੀ ਹੈ।
ਜੀ,
ਪ੍ਰਭਜੋਤ, ਇਹ ਤਾਂ ਸਿਆਸਤ ਦੀਆਂ ਕੜੀਆਂ ਸੀ ਜਿਹਦੇ ਕਰਕੇ ਹੋਇਆ। ਜੇ ਕਿਤੇ ਸਿਆਸਤਦਾਨ ਇਹ ਕੜੀ ਨਾ ਘੋਲਦੇ ਤਾਂ ਸਾਰਾ ਕੁਝ ਇਕੱਠਾ ਹੀ ਸੀ।
ਜੀ।
ਇੱਥੇ ਲੋਕ ਸਵੇਰੇ ਅੰਮ੍ਰਿਤਸਰ ਤੋਂ ਲਾਹੌਰ ਜਾਂਦੇ ਸੀ ਤੇ ਲਾਹੌਰ ਵਾਲੇ ਅੰਮ੍ਰਿਤਸਰ ਆ ਜਾਂਦੇ ਸੀ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਮੈਨੂੰ ਹੰਸਰਾਜ ਹੰਸ ਸਾਹਿਬ ਦਾ ਉਹ ਗੀਤ ਬਹੁਤ ਚੰਗਾ ਲੱਗਦਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ, ਇਹ ਪੰਜਾਬ ਵੀ ਮੇਰਾ ਏ, ਉਹ ਪੰਜਾਬ ਵੀ ਮੇਰਾ ਏ, ਇਹ ਜਿਹਲਮ ਵੀ ਮੇਰਾ ਏ, ਉਹ ਸਤਲੁਜ ਵੀ ਮੇਰਾ ਏ।
ਜੀ ਜੀ।
ਸੋ ਖੈਰ, ਲੋਕਾਂ ਦੇ ਦਿਲਾਂ ਦੇ ਵਿੱਚ ਦੂਰੀਆਂ ਨਹੀਂ, ਦੂਰੀਆਂ ਸਿਆਸਤਦਾਨਾਂ ਦੀਆਂ ਪਾਈਆਂ ਵੀਆਂ ਨੇ ਆਪਣੇ ਨਿੱਜੀ ਮਫਾਦਾਂ ਦੇ ਲਈ।
ਜੀ
ਸੋ ਅਸੀਂ ਉਸ ਦਿਨ ਦੀ ਉਡੀਕ ਕਰਾਂਗੇ ਜਦੋਂ ਇਸ ਸਰਹੱਦਾਂ। ਤੁਸੀਂ ਇੱਕ ਚੀਜ਼ ਹੋਰ ਦੇਖੋ, ਇੱਥੋਂ ਤਾਂ ਵਪਾਰ ਵੀ ਬੰਦ ਹੈ, ਜਿਹਦਾ ਅਸਰ ਆਪਣੇ ਇਸ ਇਲਾਕੇ ਤੇ ਪੈਂਦਾ, ਪੰਜਾਬ ਤੇ ਪੈਂਦਾ ਹੈ,
ਹੂੰ
ਤੇ ਗੁਜਰਾਤ ਕਿਸ ਤਰ੍ਹਾਂ ਕਰਾਚੀ 'ਚ ਹੋ ਰਿਹਾ,
ਬਿਲਕੁਲ।
ਉੱਥੇ ਇੱਕ ਦਿਨ ਵੀ ਨਹੀਂ ਬੰਦ ਹੋਇਆ।
ਹੂੰ
ਇੱਥੇ ਤਾਂ I S I ਨਜ਼ਰ ਆਉਣ ਲੱਗ ਜਾਂਦੀ ਹੈ, ਉਧਰ ਕਹਿੰਦੇ I S I ਨੂੰ ਪਤਾ ਹੀ ਨਹੀਂ, ਉਹ ਰਾਹ ਹੀ ਭੁੱਲੀ ਵੀ ਹੈ ਵੀ ਕੋਈ ਕਰਾਚੀ ਤੋਂ ਗੁਜਰਾਤ ਨੂੰ ਰਾਹ ਵੀ ਜਾਂਦਾ ਹੈ।
ਜੀ ਜੀ।
ਜਦ ਕਿ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ ਜੋ ਅੰਕੜੇ ਸਾਹਮਣੇ ਆਉਂਦੇ ਆ, ਤਿੰਨ ਤਿੰਨ ਹਜ਼ਾਰ ਕਰੋੜ ਤੇ ਹੋਰ ਇਹ ਗੁਜਰਾਤ ਦੀ ਬੰਦਰਗਾਹ ਤੋਂ ਤਾਂ ਮਿਲਦੇ ਆ ਕਿ ਨਹੀਂ ਮਿਲਦੇ? ਜੀ।
ਜੀ ਬਿਲਕੁਲ। ਢਿੱਲੋਂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਪਠਾਨਕੋਟ ਕੋਲ ਪਹੁੰਚੇ ਸਨ ਅੱਜ ਮੁੱਖ ਮੰਤਰੀ ਮਾਨ। ਇੱਕ ਵੱਡੀ ਪਹਿਲ ਕੀਤੀ ਗਈ ਹੈ, ਸ਼ਾਹਪੁਰ ਕੰਡੀ ਡੈਮ ਦਾ ਜੋ ਉਦਘਾਟਨ ਕੀਤਾ ਗਿਆ। ਜਦੋਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਤਾਂ ਬੜੀਆਂ ਮੰਗਾਂ ਉੱਠੀਆਂ ਕਿ ਇਸ ਤਰ੍ਹਾਂ ਦੇ ਡੈਮ ਨੇ ਜਿਹੜੇ ਉਹ ਸਾਫ਼ ਹੋਣੇ ਚਾਹੀਦੇ ਨੇ, ਨਵੇਂ ਡੈਮ ਬਣਨੇ ਚਾਹੀਦੇ ਨੇ, ਉਹਨਾਂ ਨੂੰ ਪ੍ਰਾਇੋਰਟੀ ਦੇਣੀ ਚਾਹੀਦੀ ਹੈ। ਸੋ ਸ਼ੁਰੂਆਤ ਮੁੱਖ ਮੰਤਰੀ ਮਾਨ ਹੋਣਾ ਨੇ ਕਰ ਦਿੱਤੀ ਹੈ, ਕਿਵੇਂ ਦੇਖਦੇ ਹੋ?
ਜਿਹੜਾ ਸ਼ਾਹਪੁਰ ਕੰਡੀ ਪ੍ਰੋਜੈਕਟ ਹੈ ਬਹੁਤ ਪੁਰਾਣਾ ਹੈ, ਲਗਭਗ ਪੱਚੀ ਸਾਲ ਪੁਰਾਣਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਰਣਜੀਤ ਸਾਗਰ ਡੈਮ ਦਾ ਉਦਘਾਟਨ ਹੋਇਆ, ਉਸ ਵੇਲੇ ਦੇ ਪ੍ਰਧਾਨ ਮੰਤਰੀ ਆਏ ਸਨ ਅਟਲ ਬਿਹਾਰੀ ਵਾਜਪਾਈ। ਤਾਂ ਕਈ ਵਾਰ ਇਹ ਗੱਲ ਚੱਲਦੀ ਸੀ ਕਿ ਰਣਜੀਤ ਸਾਗਰ ਡੈਮ ਨੂੰ ਪੂਰੀ ਸਮਰੱਥਾ ਤੇ ਕਿਉਂ ਨਹੀਂ ਚਲਾਇਆ ਜਾ ਸਕਦਾ। ਉਹ ਲੋਕ ਜਿਹੜੇ ਟੈਕਨੀਕਲ ਤੌਰ ਤੇ ਕੁਝ ਚੀਜ਼ਾਂ ਦੇ ਵਾਕਫਕਾਰ ਨੇ, ਉਹਨਾਂ ਨੂੰ ਜ਼ਿਆਦਾ ਪਤਾ ਪ੍ਰਭਜੋਤ। ਇਸ ਕਰਕੇ ਕਿ ਜਿਹੜਾ ਰਣਜੀਤ ਸਾਗਰ ਡੈਮ ਹੈ, ਸ਼ਾਇਦ ਢਾਈ ਸੌ ਮੈਗਾਵਾਟ ਇੱਥੋਂ ਬਿਜਲੀ ਪੈਦਾ ਹੋਏਗੀ। ਇੱਥੋਂ ਜਿਹੜਾ ਪਾਣੀ ਸੀ ਉਹ ਬਲ ਬੁਲ ਜੇ ਖਾ ਕੇ ਰਾਵੀ ਦੇ ਤੇ ਦੁਬਾਰਾ ਪਾਕਿਸਤਾਨ ਵਾਲੇ ਪਾਸੇ ਚਲਿਆ ਜਾਂਦਾ ਹੈ। ਹੁਣ ਜਦੋਂ ਰਣਜੀਤ ਸਾਗਰ ਡੈਮ ਤੋਂ ਬਾਅਦ ਥੱਲੇ ਆ ਕੇ, ਇਹ ਬਿਲਕੁਲ ਰਣਜੀਤ ਸਾਗਰ ਡੈਮ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਥੱਲੇ ਆ ਕੇ ਹੈ ਸ਼ਾਹਪੁਰ ਕੰਡੀ ਡੈਮ।
ਹੂੰ ਜੀ।
ਜਦੋਂ ਇਹ ਸ਼ਾਹਪੁਰ ਕੰਡੀ ਡੈਮ ਆਪਦੀ ਸਮਰੱਥਾ ਤੇ ਚੱਲ ਪਿਆ, ਇਹਦਾ ਫਾਇਦਾ ਕੀ ਹੋਣਾ ਹੈ?
ਹੂੰ
ਪਹਿਲਾ ਫਾਇਦਾ ਤਾਂ ਇਹ ਹੋਣਾ ਕਿ ਸਾਨੂੰ ਬਿਨਾਂ ਪੋਲਿਊਸ਼ਨ ਤੋਂ, ਬਿਨਾਂ ਕੁਝ ਖਰਚੇ ਤੋਂ ਤਕਰੀਬਨ ਢਾਈ ਸੌ ਤੋਂ ਲੈ ਕੇ ਤਿੰਨ ਸੌ ਮੈਗਾਵਾਟ ਬਿਜਲੀ ਪੈਦਾ ਮਿਲਣੀ ਹੈ।
ਜੀ।
ਦੂਜਾ ਫਾਇਦਾ ਇਹ ਹੋਣਾ ਕਿ ਜਿਹੜਾ ਪਾਣੀ ਇੱਥੋਂ ਲੰਘ ਜਾਂਦਾ ਸੀ ਅਜਾਈਂ ਪਾਕਿਸਤਾਨ ਵਾਲੇ ਪਾਸੇ ਨੂੰ, ਉਹ ਰੁਕ ਜਾਣਾ ਹੈ।
ਹੂੰ।
ਤੀਜਾ ਜਿਹੜਾ ਸਭ ਤੋਂ ਕੱਟੜ ਫਾਇਦਾ ਹੈ, ਉਹ ਇਹ ਕਿ ਤਕਰੀਬਨ ਤਕਰੀਬਨ ਇਸ ਜਗ੍ਹਾ ਦੇ ਉੱਤੋਂ ਇੱਕ ਲੱਖ ਤੇ ਅਠਾਰਾਂ ਹਜ਼ਾਰ ਹੈਕਟੇਅਰ ਚਾਰ ਜ਼ਿਲ੍ਹਿਆਂ ਦੀ ਜ਼ਮੀਨ ਦੀ ਸਿੰਚਾਈ ਹੋਵੇਗੀ।
ਹੂੰ।
ਇੱਕ ਲੱਖ ਅਠਾਰਾਂ ਹਜ਼ਾਰ ਏਕੜ।
ਜੀ।
ਜੇ ਇਹਨੂੰ ਢਾਈ ਗੁਣਾ ਕਰ ਲਈਏ ਤਾਂ ਤਕਰੀਬਨ ਤਕਰੀਬਨ ਢਾਈ ਲੱਖ ਹੈਕਟੇਅਰ ਏਕੜ ਹੋ ਗਿਆ।
ਜੀ। ਹੂੰ।
ਚਾਰ ਜ਼ਿਲ੍ਹਿਆਂ ਦੀ, ਪਠਾਨਕੋਟ ਹੋਏਗਾ, ਉਹਦੇ ਨਾਲ ਗੁਰਦਾਸਪੁਰ ਹੋ ਸਕਦਾ ਹੈ, ਤਰਨਤਾਰਨ ਹੋ ਸਕਦਾ ਹੈ, ਚਾਰ ਜ਼ਿਲ੍ਹੇ। ਇਹਦੇ ਉੱਤੇ ਤਕਰੀਬਨ ਤਕਰੀਬਨ ਇਕੱਤੀ ਸੌ ਬਹੱਤਰ ਏਕੜ ਜ਼ਮੀਨ ਅਕਵਾਇਰ ਹੋਈ ਸੀ, ਹਾਸਲ ਹੋਈ ਸੀ, ਜਿਹਦੇ ਵਿੱਚੋਂ ਸੋਲਾਂ ਸੌ ਚੁਤਾਲੀ ਪੰਜਾਬ ਦੀ, ਪੰਦਰਾਂ ਸੌ ਤੇ ਅਠਾਈ ਏਕੜ ਜੰਮੂ ਕਸ਼ਮੀਰ ਦੀ।
ਜੀ।
ਇਹਦੇ ਵਿੱਚ ਤੇਰਾਂ ਸੌ ਚੌਦਾਂ ਪਰਿਵਾਰ ਪੰਜਾਬ ਦੇ ਪ੍ਰਭਾਵਿਤ ਹੋਏ, ਤਕਰੀਬਨ ਇੱਕ ਸੌ ਤੇ ਬਾਰਾਂ ਪਰਿਵਾਰ ਜੰਮੂ ਕਸ਼ਮੀਰ ਦੇ ਪ੍ਰਭਾਵਿਤ ਵੀ ਹੋਏ ਔਰ ਬੜੇ ਲੰਬੇ ਸਮੇਂ ਤੋਂ। ਪਹਿਲਾਂ ਤਾਂ ਰਣਜੀਤ ਸਾਗਰ ਡੈਮ ਪਤਾ ਤੁਹਾਨੂੰ ਕਦੋਂ ਤੋਂ ਸ਼ੁਰੂ ਹੋਇਆ ਸੀ? ਉੱਨੀ ਸੌ ਅੱਸੀ ਚ। ਉਹਨੂੰ ਵੀ ਤੁਰਦੇ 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 ਬਾਈ ਤੇਈ ਸਾਲ ਲੱਗ ਗਏ ਸੀ।
ਹੂੰ।
ਆ ਦੋ ਹਜ਼ਾਰ ਇੱਕ ਦੋ ਦੇ ਨੇੜੇ ਤੇੜੇ ਉਦਘਾਟਨ ਹੋਇਆ ਸੀ ਰਣਜੀਤ ਸਾਗਰ ਡੈਮ ਦਾ, ਤੇ ਉਦੋਂ ਬਾਅਦ ਬਾਈ ਤੇਈ ਸਾਲ ਫੇਰ ਲੱਗ ਗਏ। ਸੋ ਹੁਣ ਰਣਜੀਤ ਸਾਗਰ ਡੈਮ ਨੂੰ ਅੱਜ ਮੁੱਖ ਮੰਤਰੀ ਲੋਕਾਂ ਨੂੰ ਸਮਰਪਿਤ ਕਰਕੇ ਆਏ ਨੇ। ਮੈਂ ਸਮਝਦਾ ਕਿ ਇੱਕ ਚੰਗਾ ਕਦਮ ਹੈ, ਸਰਕਾਰ ਨੇ ਇਹ ਚੰਗਾ ਕਦਮ ਚੁੱਕਿਆ ਔਰ ਇਹਨੂੰ ਸ਼ੁਰੂਆਤ ਕਰਨ ਦੇ ਨਾਲ ਜਿੱਥੇ ਆਪਾਂ ਜਿਵੇਂ ਗੱਲ ਕੀਤੀ ਹੈ ਕਿ ਸਿੰਚਾਈ ਵਾਸਤੇ
ਜੀ। ਹੂੰ। ਹੂੰ। ਵੱਡਾ ਫਾਇਦਾ।
ਜ਼ਮੀਨ ਹੈ ਜਿਹੜੀ ਤਕਰੀਬਨ ਇੱਕ ਪੁਆਇੰਟ ਅਠਾਰਾਂ ਲੱਖ ਹੈਕਟੇਅਰ, ਇਹ ਜ਼ਮੀਨ ਨੂੰ ਸਿੰਚਾਈ ਹੋਵੇਗੀ।
ਜੀ। ਹੂੰ।
ਜਦੋਂ ਪ੍ਰਭਜੋਤ ਇਹਨੂੰ ਸਿੰਚਾਈ ਹੋਵੇਗੀ ਤਾਂ ਟਿਊਬਵੈੱਲਾਂ ਦੀ ਨਿਰਭਰਤਾ ਆਲਮੋਸਟ ਇੱਥੇ ਖਤਮ ਹੋ ਜਾਏਗੀ। ਕਿੰਨੇ ਟਿਊਬਵੈੱਲ ਇੱਥੇ ਲੱਗੇ ਹੋਏ ਨੇ ਉਹ ਸਾਡੇ ਸਾਹਮਣੇ ਹੈ।
ਜੀ। ਜੀ ਬਿਲਕੁਲ। ਢਿੱਲੋਂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਪ੍ਰਧਾਨ ਸਾਹਿਬ ਦਾ ਕਰ ਲੈਂਦੇ ਆ। ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਕਸੂਤੇ ਜੇ ਫਸ ਗਏ ਨੇ। ਬਿਆਨ ਤਾਂ ਉਹਨਾਂ ਨੇ ਇਹੋ ਜਿਹਾ ਇੱਕ ਦੇ ਲਿਆ, ਜੋਸ਼ ਜੋਸ਼ ਦੇ ਵਿੱਚ ਬੋਲ ਤਾਂ ਗਏ, ਜਿੱਥੇ ਸਾਬਕਾ ਗ੍ਰਹਿ ਮੰਤਰੀ ਨੂੰ ਲੈ ਕੇ ਕੁਝ ਟਿੱਪਣੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਸੀ, ਪਰ ਹੁਣ ਸਾਬਕਾ ਗ੍ਰਹਿ ਮੰਤਰੀ ਦੇ ਜਿਹੜੇ ਬੇਟੇ ਨੇ ਉਹਨਾਂ ਨੇ ਐਫ ਆਈ ਆਰ ਰਜਿਸਟਰਡ ਕਰਾ ਦਿੱਤੀ ਹੈ, ਦਰਜ ਕਰਾ ਦਿੱਤੀ ਹੈ। ਸੋ ਹੁਣ ਕਾਨੂੰਨੀ ਤਰੀਕੇ ਦੇ ਨਾਲ ਇਸ ਬਿਆਨ ਦਾ ਭੁਗਤਾਨ ਤਾਂ ਵੜਿੰਗ ਸਾਹਿਬ ਨੂੰ ਕਰਨਾ ਪੈਣਾ ਹੈ। ਜੀ।
ਪ੍ਰਭਜੋਤ, ਮੈਂ ਇਹ ਸਮਝਦਾ ਹੈਗਾ ਕਿ ਜਿਹੜੇ ਸਾਡੇ ਸਿਆਸਤਦਾਨ ਹੈ ਨਾ, ਇਹਨਾਂ ਨੂੰ ਕੋਈ ਨਾ ਕੋਈ ਜ਼ਬਾਨ ਰੋਗ ਬਹੁਤ ਨੇ, ਇਹਨਾਂ ਨੂੰ ਕੋਈ ਨਾ ਕੋਈ ਜਾਬਤਾ ਰੱਖਣਾ ਚਾਹੀਦਾ। ਇਹ ਨਹੀਂ ਹੈ ਜੋ ਮੂੰਹ ਚ ਆਇਆ ਭਸੜ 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 ਬੋਲੀ ਚੱਲੋ। ਕਦੇ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੂਜਿਆਂ ਬਾਰੇ ਕਹਿੰਦੇ ਹੁੰਦੇ ਸੀ ਕਿ ਕਾਕਾ ਤੁਹਾਨੂੰ ਆਪਣੀ ਸ਼ਰਮ ਤਾਂ ਹੈ ਨਹੀਂ, ਜੋ ਮੂੰਹ ਚ ਆਉਂਦਾ ਭਸੜ ਭਸੜ ਬੋਲੀ ਜਾਂਦੇ ਹੋ, ਮੇਰੀ ਉਹ ਕਰ ਲਿਆ ਕਰੋ।
ਹੂੰ ਹੂੰ
ਪਟਿਆਲੇ ਦੇ ਇੱਕ ਵੱਡੇ ਆਗੂ ਬਾਰੇ ਉਹਨਾਂ ਨੇ ਇਹ ਟਿੱਪਣੀ ਕੀਤੀ ਸੀ ਸਮਾਣੇ ਦੇ ਵਿੱਚ ਤਾਂ ਸਰ ਸਕਦਾ ਸੀ।
ਜੀ,
ਜਿਹੜੀ ਭਾਵਨਾ ਨਾਲ ਉਹ ਗੱਲ ਕਰ ਰਿਹਾ ਸੀ ਸਰਦਾਰ ਬੂਟਾ ਸਿੰਘ ਬਾਰੇ, ਉਹ ਭਾਵਨਾ ਨਹੀਂ ਮਾੜੀ ਸੀ ਕਿ ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਆਰਥਿਕ ਪੱਖੋਂ ਕਮਜ਼ੋਰ, ਦੱਬੇ ਕੁਚਲੇ ਲੋਕਾਂ ਨੂੰ ਉਹਨਾਂ ਨੇ ਅੱਗੇ ਲਿਆ ਕੇ ਆਏ, ਤੇ ਉਹਨਾਂ ਨੂੰ ਤਰਜੀਹ ਦਿੱਤੀ ਹੈ ਤੇ ਉਹਨਾਂ ਨੂੰ ਬਹੁਤ ਅੱਗੇ ਤੱਕ ਪਹੁੰਚਾਇਆ।
ਹੂੰ ਤਰਜੀਹ ਦਿੰਦੇ ਨੇ ਉਹ।
ਪਰ ਜਿਹੜਾ ਸ਼ਬਦ ਵਗੈਰਾ ਵਰਤ ਗਏ, ਉਹ ਸ਼ਬਦਾਂ ਤੋਂ ਬਚਣਾ ਚਾਹੀਦਾ ਸੀ।
ਹੂੰ
ਇੱਕ ਬੰਦਾ ਮੈਂਬਰ ਪਾਰਲੀਮੈਂਟ ਹੋਵੇ, ਇੱਕ ਬੰਦਾ ਪ੍ਰਧਾਨ ਹੋਵੇ, ਸਾਬਕਾ ਮੰਤਰੀ ਰਿਹਾ ਹੋਵੇ ਤੇ ਸਾਬਕਾ ਯੂਥ ਕਾਂਗਰਸ ਦਾ ਕੌਮੀ ਪ੍ਰਧਾਨ ਰਿਹਾ ਹੋਵੇ,
ਹੂੰ ਹੂੰ ਸ਼ਬਦਾਂ ਦੀ ਮਰਿਆਦਾ ਪਤਾ ਹੋਣੀ ਚਾਹੀਦੀ ਆ।
ਸ਼ਬਦ ਦੀ ਮਰਿਆਦਾ ਜਿਹੜੀ ਹੈ ਨਾ, ਉਹ ਜਿਵੇਂ ਕਿਸੇ ਨੇ ਕਿਹਾ ਸੀ ਨਾ ਕਿ ਉਹ ਸਾਧ ਨੇ ਕੋਈ ਪੁੱਠਾ ਸਿੱਧਾ ਜਿਹਾ ਸ਼ਬਦ ਬੋਲਤਾ ਸੀ ਤੇ ਉਹ ਝੋਲੀ ਦੇ ਵਿੱਚ ਉਹਦੇ ਚੱਕ ਕੇ ਗੁੰਨਿਆ ਹੋਇਆ ਆਟਾ ਪਾਤਾ ਸੀ, ਉਹ ਭੱਜਿਆ ਜਾਂਦਾ ਰਾਹ 'ਚ ਕੋਈ ਪੁੱਛਦਾ ਵੀ ਆਹ ਕੀ ਹੋ ਗਿਆ, ਕਹਿੰਦਾ ਕੁਛ ਨਹੀਂ, ਜ਼ਬਾਨ ਰਸ ਹੈ।
ਹੂੰ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਸਿਆਸਤਦਾਨਾਂ ਨੂੰ ਕੋਈ ਨਾ ਕੋਈ, ਇਹਨਾਂ ਨੂੰ ਸਾਰਿਆਂ ਨੂੰ
ਹੂੰ
ਕੋਈ ਵਿਧੀ ਵਿਧਾਨ ਬਣਾ ਕੇ ਉਹ ਗੱਲ ਕਰਨੀ ਚਾਹੀਦੀ ਹੈ।
ਜੀ।
ਇਹ ਨਹੀਂ ਹੈ ਕਿ ਹੁਣ ਜਿਵੇਂ ਸਰਬਜੋਤ ਸਿੰਘ ਬੇਟਾ ਹੈਗਾ ਸਰਦਾਰ ਬੂਟਾ ਸਿੰਘ ਦਾ, ਇੱਕ ਤਾਂ ਪਰਚਾ ਉਹਨੇ ਦਰਜ ਕਰਾਤਾ ਕਪੂਰਥਲੇ 'ਚ, ਦੂਜਾ ਜਿਹੜਾ ਸਾਡਾ ਅਨੁਸੂਚਿਤ ਜਾਤੀ ਕਮਿਸ਼ਨ ਹੈ ਜਿਹਦੇ ਉਹ ਗੜ੍ਹੀ ਸਾਹਿਬ ਚੇਅਰਮੈਨ ਨੇ, ਉਹਨਾਂ ਨੇ ਕੱਲ੍ਹ ਨੂੰ ਤਲਬ ਕੀਤਾ ਵਾ ਤੇ ਇਹ ਵੀ ਪਤਾ ਲੱਗਿਆ ਕਿ ਜਿਹੜਾ ਕੌਮੀ ਕਮਿਸ਼ਨ ਹੈ ਅਨੁਸੂਚਿਤ ਜਾਤੀ ਤੇ ਐਕਸ਼ਨ ਸ਼ਾਇਦ ਉਹ ਵੀ ਲੈ ਰਹੇ ਨੇ।
ਹੂੰ ਹਾਂਜੀ, ਚੇਅਰਮੈਨ ਨੇ ਜੀ। ਜੀ।
ਸੋ ਇੱਕ ਕਿਸਮ ਦੇ ਨਾਲ ਇਹ ਵੜਿੰਗ ਸਾਹਿਬ ਕਸੂਤੇ ਫਸ ਗਏ, ਹੋਰ ਤਾਂ ਨਹੀਂ ਕੋਈ ਹੱਕ ਚ ਆਇਆ। ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਇਸ ਗੱਲ 'ਚ ਹੱਕ ਚ ਆਏ ਹੈ ਕਿ ਜਦ ਜਦੋਂ ਬੰਦੇ ਨੇ ਮਾਫੀ ਮੰਗ ਲਈ, ਹੋਰ ਦੱਸੋ ਕੀ ਕਰਨਾ।
ਹੂੰ
ਪਤਾ ਨਹੀਂ ਹੁਣ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਸ਼ਿਕਾਇਤ ਕੀਤੀ ਹੈ ਉਹਨਾਂ ਤੇ ਕੋਈ ਅਸਰ ਹੁੰਦਾ ਕਿ ਨਹੀਂ, ਇਹ ਤਾਂ ਸਮਾਂ ਦੱਸੇਗਾ।
ਜੀ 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 ਢਿੱਲੋਂ ਸਾਹਿਬ, ਸਮਾਪਤੀ ਦਾ ਸਮਾਂ ਜਿਹੜਾ ਪ੍ਰੋਗਰਾਮ ਦਾ ਹੋ ਗਿਆ। ਜਾਂਦੇ ਜਾਂਦੇ ਇੱਕ ਅਹਿਮ ਖਬਰ ਤੇ ਨਜ਼ਰ ਮਾਰ ਲੈਂਦੇ ਆ। ਕੱਲ ਨੂੰ ਬਿਹਾਰ ਦੀਆਂ ਚੋਣਾਂ ਸ਼ੁਰੂ ਹੋ ਰਹੀਆਂ ਨੇ। ਬਿਹਾਰ ਚੋਣਾਂ ਤੋਂ ਪਹਿਲਾਂ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਅੱਜ ਜਿਸ ਤਰ੍ਹਾਂ ਦਾ ਬੰਬ ਹੈ ਜਿਹੜਾ ਉਹ ਭੰਨਿਆ ਗਿਆ ਹੈ ਕਿ ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਦੁਰਵਰਤੋਂ ਹੋਈ ਹੈ ਵੋਟਾਂ ਦੀ, ਉਸ ਨੂੰ ਲੈ ਕੇ ਉਹ ਕਹਿੰਦੇ ਮੇਰੇ ਕੋਲੇ ਪੱਕੇ ਸਬੂਤ ਨੇ। ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਇੱਕ ਸੌ ਇੱਕੀ ਸੀਟਾਂ ਦੇ ਉੱਤੇ ਪਹਿਲੇ ਪੜਾਅ ਦੇ ਵਿੱਚ ਕੱਲ ਵੋਟਾਂ ਪੈ ਰਹੀਆਂ ਨੇ, ਇੱਕ ਸੌ ਬਾਈ ਸੀਟਾਂ ਦੇ ਉੱਤੇ ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ। ਜਿਹੜਾ ਉਹਨਾਂ ਨੇ ਕੱਲ ਗੱਲ ਅੱਜ ਗੱਲ ਕੀਤੀ ਹੈ, ਇੱਕ ਔਰਤ ਦੀ ਵੀ ਗੱਲ ਕੀਤੀ ਹੈ ਪ੍ਰਭਜੋਤ, ਕਿ ਆਹ ਔਰਤ ਲਗਭਗ ਡੇਢ ਦਰਜਨ ਤੋਂ ਵੱਧ ਥਾਵਾਂ ਤੇ ਵੋਟਾਂ ਪਾ ਗਈ। ਇਹਦਾ ਮਤਲਬ ਜਿਹੜਾ ਚੋਣ ਕਮਿਸ਼ਨ ਹੈ, ਉਹਨਾਂ ਨੇ ਚੋਣ ਕਮਿਸ਼ਨ ਦੀ ਪ੍ਰਕਿਰਿਆ ਦੇ ਉੱਤੇ ਡਾਢੇ ਸਵਾਲ ਖੜੇ ਕੀਤੇ ਹੈ ਤੇ ਭਾਰਤ ਦਾ ਚੋਣ ਕਮਿਸ਼ਨ ਇਹਦੇ ਬਾਰੇ ਚੁੱਪ ਹੈ। ਸੋ ਇਹ ਚੀਜ਼ਾਂ ਜਿਹੜੀਆਂ ਰਾਹੁਲ ਗਾਂਧੀ ਨੇ ਅੱਜ ਉਸ ਮੌਕੇ ਤੇ ਆ ਕੇ ਕੀਤੀਆਂ ਨੇ, ਅੱਜ ਤਾਂ ਹੁਣ ਕੋਈ ਜਵਾਬ ਦਿੱਤਾ ਨਹੀਂ ਜਾਣਾ।
ਹਾਂਜੀ।
ਕੱਲ ਵੋਟਾਂ ਨੇਗੀਆਂ ਪਹਿਲੇ ਪੜਾਅ ਦੀਆਂ, ਦੂਜੇ ਪੜਾਅ ਦੀਆਂ ਵੋਟਾਂ ਗਿਆਰਾਂ ਤਰੀਕ ਨੂੰ ਪੈਣੀਆਂ ਨੇ, ਨੌ ਤਰੀਕ ਨੂੰ ਪ੍ਰਚਾਰ ਉੱਥੇ ਬੰਦ ਹੋ ਜਾਣਾ ਹੈ ਤੇ ਫਿਰ ਚੌਦਾਂ ਤਰੀਕ
ਹੂੰ ਹੂੰ
ਨੂੰ ਇਕੱਠਿਆਂ ਇਹਨਾਂ ਦਾ ਤੇ ਜਿੰਨੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ ਉਹਨਾਂ ਸਾਰਿਆਂ ਦਾ ਨਤੀਜਾ ਇੱਕੋ ਵੇਲੇ ਆਏਗਾ।
ਜੀ ਜੀ ਆ ਜਾਣਾ। ਜੀ ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਵਿਚਾਰ ਚਰਚਾ ਕੀਤੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਕਿ ਜੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੈਨੇਟ ਨੂੰ ਭੰਗ ਕਰਨ ਦੀ ਇੱਕ ਨੋਟੀਫਿਕੇਸ਼ਨ ਜਾਰੀ ਹੋਈ ਸੀ, ਉਸ ਦੇ ਖਿਲਾਫ ਪੰਜਾਬ ਸਰਕਾਰ ਨੇ ਕਿਹਾ ਕਿ ਉਹ ਕੇਸ ਲੜਨਗੇ, ਹਾਈ ਕੋਰਟ ਜਾਣਗੇ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਇਸ ਤਰ੍ਹਾਂ ਉਹ ਕਹਿੰਦੇ ਕਿ ਖਰਾਬ ਨਹੀਂ ਹੋਣ ਦੇਣਗੇ, ਇਸ ਤਰ੍ਹਾਂ ਪੰਜਾਬ ਦੇ ਹੱਥਾਂ ਚੋਂ ਨਹੀਂ ਜਾਣ ਦੇਣਗੇ। ਸੋ ਉਮੀਦ ਕਰਦੇ ਹਾਂ ਪੰਜਾਬ ਸਰਕਾਰ ਇਸ ਜੋ ਉਹਨਾਂ ਨੇ ਕਹਿਣੀ ਤੇ ਕਥਨੀ ਨੂੰ ਪਗਾਏਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ ਇਸ ਤਰ੍ਹਾਂ ਦਾ ਨਵਾਂ ਰੂਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਨਹੀਂ ਹੋਣ ਦਿੱਤਾ ਜਾਏਗਾ। ਕੱਲ ਇਸੇ ਤਰ੍ਹਾਂ ਮੁੜ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।